ਦੋਸਤੋ, ਕੀ ਫਾਇਦਾ ਇਹੋ ਜਿਹੇ ਡਾਲਰਾਂ ਦਾ ਜੇ ਆਪਾਂ ਆਪਣਾ ਪੰਜਾਬ, ਆਪਣੀਆਂ ਜ਼ਮੀਨਾਂ, ਆਪਣਾ ਵਿਰਸਾ ਤੇ ਆਪਣੀ ਹੋਂਦ ਹੀ ਖਤਮ ਕਰ ਲਈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਇਹੋ ਜਿਹੇ ਡਾਲਰ ਕੀ ਆਪਾਂ ਚੱਟਣੇ ਨੇ ਜੇ ਆਪਦੀ ਔਲਾਦ ਹੀ ਨਾ ਸਾਨੂੰ ਪਛਾਣ ਸਕੇ। ਇਹਨਾਂ ਦੋ ਬੱਚਿਆਂ ਦਾ ਪਿਤਾ 8 ਸਾਲ ਬਾਅਦ ਕੈਨੇਡਾ ਤੋਂ ਵਾਪਸ ਆਉਂਦਾ ਹੈ। ਫੈਮਿਲੀ ਨੂੰ ਸਰਪ੍ਰਾਈਜ਼ ਦੇਣ ਦੇ ਲਈ ਉਹ ਆਪਣੇ ਚਾਚੇ ਦੇ ਮੁੰਡੇ ਨਾਲ ਆਪਦੇ ਬੱਚਿਆਂ ਨੂੰ ਸਕੂਲੋਂ ਲੈਣ ਜਾਂਦਾ ਹੈ। ਜਦੋਂ ਸਕੂਲੋਂ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਤਾਂ ਪਹਿਲਾਂ ਕੁੜੀ ਭੱਜ ਕੇ ਚਾਚੇ ਵੱਲ ਜਾਂਦੀ ਹੈ ਤੇ ਆਪਣੇ ਪਿਤਾ ਨੂੰ ਨਹੀਂ ਪਹਿਚਾਣ ਪਾਉਂਦੀ। ਫਿਰ ਉਸ ਦਾ ਮੁੰਡਾ ਵੀ ਆਪਣੇ ਚਾਚੇ ਵੱਲ ਭੱਜ ਕੇ ਜਾਂਦਾ ਹੈ, ਆਪਣੇ ਪਿਤਾ ਕੋਲ ਦੀ ਲੰਘ ਜਾਂਦਾ ਹੈ ਤੇ ਆਪਣੇ ਪਿਤਾ ਨੂੰ ਉਹ ਵੀ ਨਹੀਂ ਪਹਿਚਾਣ ਪਾਉਂਦਾ। ਇਨਸਾਨ ਪੈਸਾ ਆਪਣੀ ਔਲਾਦ ਖਾਤਰ ਹੀ ਕਮਾਉਂਦਾ ਹੈ, ਪਰ ਬਾਹਰੋਂ ਆਏ ਆਪਣੇ ਪਿਤਾ ਨੂੰ ਉਸਦੇ ਬੱਚੇ ਜਮਾਂ ਨਹੀਂ ਪਹਿਚਾਣ ਪਾਉਂਦੇ। ਬੱਚਿਆਂ ਦਾ ਚਾਚਾ ਇਸ਼ਾਰਾ ਕਰਦਾ ਹੈ ਕਿ ਉਹ ਰਿਹਾ ਤੁਹਾਡਾ ਪਿਤਾ। ਫਿਰ ਦੋਵੇਂ ਬੱਚੇ ਭੱਜ ਕੇ ਆਪਣੇ ਪਿਤਾ ਨੂੰ ਜੱਫੀ ਪਾਉਂਦੇ ਨੇ। ਬਹੁਤ ਹੀ ਭਾਵੁਕ ਕਰ ਦੇਣ ਵਾਲੀ ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਪੈਸਾ ਨਾ ਕਮਾਓ, ਪਰ ਪੰਜਾਬ ਵੀ ਗੇੜਾ ਮਾਰਦੇ ਰਿਹਾ ਕਰੋ। ਬਾਹਰੋਂ ਪੈਸਾ ਕਮਾ ਕੇ ਪੰਜਾਬ ਮੁੜ ਆਓ, ਨਹੀਂ ਤਾਂ ਆਉਣ ਵਾਲਾ ਸਮਾਂ ਬਹੁਤ ਹੀ ਭਿਆਨਕ ਹੋਵੇਗਾ। ਜਿਹੜੇ ਹਿਸਾਬ ਦੇ ਨਾਲ ਯੂਪੀ ਬਿਹਾਰ ਦੇ ਭਈਏ ਪੰਜਾਬ ਦੇ ਵਿੱਚ ਕੋਠੀਆਂ ਦੇ ਵਿੱਚ ਰਹਿ ਰਹੇ ਨੇ, ਇਕੱਲੇ ਭਈਏ ਹੀ ਵੇਖਣ ਨੂੰ ਮਿਲਣਗੇ। ਸੋ ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ ਤੇ ਬਾਕੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।